ਹੁਣ ਪੂਰੀ ਤਰ੍ਹਾਂ ਰੈਡੀ ਆ ਪਿਆਜ਼। ਭੁੱਕਾਂ ਸਾਰੀਆਂ ਸੁੱਕ ਚੁੱਕੀਆਂ ਨੇ ਆਪਣੀਆਂ ਦੋਨਾਂ ਕੰਟੇਨਰਾਂ 'ਚ ਤੇ ਦੂਜੇ ਪਾਸੇ ਵੀ। ਤੇ ਅੱਜ ਆਪਾਂ ਸਾਰੇ ਪਿਆਜ਼ ਪੱਟਾਂਗੇ ਹੁਣ। ਤੇ ਆਪਣੀ ਘਰੇਲੂ ਬਗੀਚੀ ਵਿੱਚ ਜਿਵੇਂ ਟੈਰਸ ਗਾਰਡਨ ਤੇ ਇਹ ਪਿਆਜ਼ ਬੀਜੇ ਹੋਏ ਆਪਾਂ, ਤੇ ਬਹੁਤ ਵਧੀਆ। ਜਿਵੇਂ ਆਰਗੈਨਿਕ ਖੇਤੀ ਦੇ ਵਿੱਚ ਆਪਾਂ ਕੋਈ ਖਾਦਾਂ, ਸਪਰੇਆਂ ਉਹ ਜਿਹਾ ਕੁਛ ਨਹੀਂ ਕਰਦੇ, ਤਾਂ ਕਰਕੇ ਥੋੜ੍ਹਾ ਜਿਹਾ ਸਾਈਜ਼ ਦਾ ਫਰਕ ਆ, ਪਰ ਪਿਆਜ਼ ਵਧੀਆ ਨੇ, ਸਾਰੇ ਲਾਲ ਪਿਆਜ਼ ਨੇ ਆਪਣੇ। ਜਿਹਦਾ ਫਾਇਦਾ ਇਹੀ ਹੁੰਦਾ ਆਪਾਂ ਨੂੰ ਵੀ ਆਪਾਂ ਨੂੰ ਸਾਰਾ ਆਰਗੈਨਿਕ ਮਿਲਦਾ, ਇਹਨਾਂ ਨੂੰ ਕੋਈ ਵੀ ਖਤਰਨਾਕ ਸਪਰੇਆਂ ਜਾਂ ਖਾਦਾਂ ਜ਼ਿਆਦਾ ਨਹੀਂ ਪਾਈਆਂ ਹੁੰਦੀਆਂ, ਨਾਲੇ ਪਿਆਜ਼ ਖਰਾਬ ਨਹੀਂ ਹੁੰਦਾ ਬਹੁਤ ਚਿਰ, ਜਿਹੜਾ ਆਪਾਂ ਬਿਨਾਂ ਖਾਦਾਂ ਦੇ ਬਣਾਉਂਦੇ ਆ। ਜਿਹੜੇ ਡੂੰਘੇ ਨੇ ਉਹ ਖੁਰਪੇ ਨਾਲ ਹੀ ਕੱਢੇ ਜਾਣਗੇ। ਤੇ ਹੋਰ ਆਪਾਂ ਨੂੰ ਬੀਜ ਲੈਣੇ ਚਾਹੀਦੇ ਹੁਣ ਵੀ ਅੱਗੋਂ ਅਗਸਤ ਵਿੱਚ ਵੀ। ਜਿਸ ਤਰ੍ਹਾਂ ਖੁਰਪੇ ਦੇ ਨਾਲ ਆਪਾਂ ਪੋਲੇ ਪੋਲੇ ਕੱਢ ਲਈਏ, ਨਹੀਂ ਤਾਂ ਕੱਟਿਆ ਜਾਊਗਾ, ਥੋੜ੍ਹੀ ਜਿਹੀ ਦੂਰੀ ਤੋਂ ਹੀ ਕੱਟਣਾ, ਕਿਉਂਕਿ ਮੀਂਹ ਪੈਣ ਕਰਕੇ ਥੋੜ੍ਹੀਆਂ ਜਿਹੀਆਂ ਉੱਤੋਂ ਜਿਹੜੀਆਂ ਭੂਕਾਂ ਸੀਗੀਆਂ ਉਹ ਗਲ ਜਿਹੇ ਗਈਆਂ ਨੇ ਤੇ ਉਹ ਫਿਰ ਪੱਟਦਿਆਂ ਤੋਂ ਵਿੱਚ ਵੀ ਰਹਿ ਜਾਂਦੀ ਆ। ਢਿੱਲੇ ਹੋ ਗਏ, ਹੁਣ ਆਪਾਂ ਇਸ ਤਰ੍ਹਾਂ ਕੱਢ ਲੈਣੇ ਆ ਆਰਾਮ ਨਾਲ। ਜ਼ਿਆਦੇ ਵੱਡੇ ਨਹੀਂ ਪਰ ਮਾੜੇ ਵੀ ਨਹੀਂ ਹੈ, ਸੋਹਣੇ ਹੋ ਗਏ। ਵਧੀਆ ਨੇ ਲਾਲ ਪਿਆਜ਼। ਐਕਸਪੀਰੀਅੰਸ ਹੋਰ ਹੋ ਗਿਆ। ਆਪਾਂ ਫਸਟ ਟਾਈਮ ਜਿਵੇਂ ਦੋ ਮਤਲਬ ਬੂਟੇ ਸ਼ੇਅਰ ਕੀਤੇ ਸੀ ਕਿ ਜਿਵੇਂ ਆਪਾਂ ਇਹ ਆਮਲੇ ਦੇ ਬੂਟੇ ਦੇ ਵਿੱਚ ਲਗਾਏ ਹੋਏ ਸੀ ਤੇ ਉੱਧਰ ਅਮਰੂਦ ਵਿੱਚ ਤੇ ਸ਼ਿਮਲਾ ਮਿਰਚਾਂ ਵਿੱਚ। ਤੇ ਬਸ ਇਹ ਪਤਾ ਲੱਗਾ ਵੀ ਜਦੋਂ ਪਿਆਜ਼ ਲਾਉਣੇ, ਉਹਨਾਂ ਲਈ ਸਪੈਸ਼ਲ ਇੱਕ ਕਿਆਰੀ ਯੂਜ਼ ਕਰੋ, ਕਿਉਂਕਿ ਜਦੋਂ ਆਪਾਂ ਪਿਆਜ਼ ਜਿਹੜੀ ਖੁਰਾਕ ਖਿੱਚੀ ਜਾਂਦੇ ਆ, ਫਿਰ ਉਹ ਦੂਜੇ ਬੂਟੇ ਨੂੰ ਵੀ ਖੁਰਾਕ ਥੋੜ੍ਹੀ ਜਿਹੀ ਘੱਟ ਜਾਂਦੀ ਆ। ਤੇ ਨਾਲ ਹੀ ਆਪਣਾ ਜਦੋਂ ਪਾਣੀ ਨਹੀਂ ਲਾਸਟ ਵਿੱਚ ਇਹਨਾਂ ਨੂੰ ਪਾਉਣਾ ਹੁੰਦਾ, ਜਦੋਂ ਆਪਾਂ ਪੱਟਣ ਤੋਂ ਪਹਿਲਾਂ, ਤੇ ਫਿਰ ਜਿਹੜਾ ਗਰਮੀ ਕਰਕੇ ਦੂਜਾ ਜਿਹੜਾ ਹੁੰਦਾ ਬੂਟਾ, ਉਹਨੂੰ ਪਾਣੀ ਦੀ ਜ਼ਰੂਰਤ ਹੁੰਦੀ ਗਰਮੀਆਂ ਕਰਕੇ, ਤੇ ਫਿਰ ਉਹਦੀ ਵੀ ਗਰੋਥ ਰੁਕ ਜਾਂਦੀ ਆ ਤੇ ਉਹ ਸੜਨ ਲੱਗ ਜਾਂਦਾ। ਇਸ ਕਰਕੇ ਇੱਕੋ ਪੋਟ ਵਿੱਚ ਹੀ ਅੱਗੇ ਤੋਂ ਆਪਾਂ ਲਾਵਾਂਗੇ। ਇਹਨੇ ਆਪਣੇ ਆਮਲੇ ਦੇ ਪੇੜ ਚੋਂ ਨਿਕਲੇ ਨੇ, ਆਪਾਂ ਜਿਹੜੇ ਉਸ ਡਰਮ 'ਚ ਲਾਏ ਸੀ। ਹੁਣ ਆਪਾਂ ਸ਼ਿਮਲਾ ਮਿਰਚਾਂ ਦੇ ਵਿੱਚ ਜਿਹੜੇ ਲਾਏ ਸੀ ਉਹ ਕੱਢਦੇ ਆ। ਤੇ ਇਹਨਾਂ ਨੂੰ ਹੁਣ ਆਪਾਂ ਨਾਲ ਹੀ ਨਹੀਂ ਭੂਕਾਂ ਕੱਟਣੀਆਂ, 2-4 ਦਿਨ ਆਪਾਂ ਇਹਨਾਂ ਪਿਆਜ਼ਾਂ ਨੂੰ ਛਾਵੇਂ ਸੁਕਾ ਲੈਣਾ। ਤੇ ਉਸ ਤੋਂ ਬਾਅਦ ਜਦੋਂ ਇਹਦੀਆਂ ਭੂਕਾਂ ਥੋੜ੍ਹੀਆਂ ਜਿਹੀਆਂ ਸੁੱਕ ਜਾਣਗੀਆਂ, ਫਿਰ ਉਸ ਤੋਂ ਬਾਅਦ ਇਹਦੀਆਂ ਭੂਕਾਂ ਕੱਟਣੀਆਂ। ਤੇ ਜਾਂ ਜੇ ਆਪਾਂ ਤੁਸੀਂ ਉਦੋਂ ਹੀ ਕੱਟਣੀਆਂ, ਫਿਰ 1-1 ਇੰਚ ਵੱਧ ਕੱਟ ਦੇਵੇ। ਬਹੁਤ ਸੋਹਣੇ ਹੋਏ ਸ਼ਿਮਲਾ ਮਿਰਚਾਂ 'ਚ ਵੀ। ਇੱਥੇ ਮਿੱਟੀ ਖੁੱਲ੍ਹੀ ਸੀਗੀ, ਜਿਵੇਂ ਵਾਹਣ ਦੇ ਵਿੱਚ ਹੁੰਦੀ ਆ, ਖੇਤਾਂ ਵਿੱਚ ਮਤਲਬ। ਇਹ ਦੇਖੋ ਕਿੰਨੇ ਵਧੀਆ ਹੋਏ ਇੱਧਰ ਮੋਟੇ ਮੋਟੇ ਪਿਆਜ਼, ਉਹ ਵੀ ਰੈੱਡ ਪਿਆਜ਼ ਨੇ ਵਧੀਆ ਵਾਲੇ।
ਮਜ਼ਾ ਆ ਜਾਂਦਾ ਫਿਰ ਜਦੋਂ ਆਪਾਂ ਕੱਢਦੇ ਏਦਾਂ। ਭਰ ਗਈ ਟੋਕਰੀ। 3 ਦਿਨ ਹੋ ਗਏ, ਮੈਂ ਰੋਜ਼ ਘੋਲ ਹੋ ਜਾਂਦੀ ਆ ਵੀ ਅੱਜ ਪੱਟੂੰ, ਕੱਲ੍ਹ ਨੂੰ ਪੱਟੂੰ, ਕਿਤੇ ਹਨੇਰੀ ਆ ਗਈ, ਕਿਤੇ ਮੀਂਹ ਆ ਗਿਆ, ਬਸ ਆਈਂ ਰਹਿ ਜਾਂਦੇ ਸੀ ਰੋਜ਼। ਹੁਣ ਅੱਜ ਮੈਂ ਸਵੇਰੇ ਉੱਠ ਕੇ ਤੇ ਫਿਰ ਜਲਦੀ ਜਲਦੀ ਕੰਮ ਨਿਬੇੜਿਆ ਵੀ ਅੱਜ ਆਪਾਂ ਪਿਆਜ਼ ਪੱਟਣੇ ਆ। ਬੜਾ ਐਕਸਾਈਟਮੈਂਟ ਸੀ ਵੀ ਕਿਹੋ ਜਿਹੇ ਨਿਕਲਣਗੇ। ਹੁਣ ਇਹਨੂੰ ਖੁੱਲ੍ਹੀ ਜਗ੍ਹਾ ਤੇ ਐਂ ਥੱਲੇ ਸੁੱਟ ਕੇ ਸੁਕਾ ਲਾਂਗੇ ਤੇ ਇਹ ਇੰਨਾ ਇੰਨਾ ਕੱਟ ਦੇਵੇ ਜੇ ਕੱਟਣਾ ਹੀ ਆ ਜ਼ਰੂਰੀ, ਫਿਰ ਪਿਆਜ਼ ਕਿੰਨਾ ਚਿਰ ਖਰਾਬ ਨਹੀਂ ਹੁੰਦਾ। ਲਾਏ ਨਾ ਆਪਾਂ ਸਪੈਸ਼ਲ ਜਿਵੇਂ ਇਸ ਤਰ੍ਹਾਂ ਇਹ ਵੱਡੀ ਕਿਆਰੀ ਦੇ ਵਿੱਚ ਜਿਵੇਂ ਸ਼ਿਮਲਾ ਮਿਰਚਾਂ, ਇਦਾਂ ਸਾਰੇ ਪਿਆਜ਼ ਹੀ ਲਗਾ ਦਾਂਗੇ। ਫਿਰ ਜਦੋਂ ਆਪਾਂ 15-20 ਦਿਨ ਪਾਣੀ ਨਹੀਂ ਪਾਉਣਾ ਹੁੰਦਾ ਪੱਟਣ ਤੋਂ ਪਹਿਲਾਂ, ਫਿਰ ਉਦੋਂ ਇਹ ਵਾਲੇ ਬੂਟੇ ਨਹੀਂ ਖਰਾਬ ਹੋਣਗੇ। ਇੱਕ ਧੁੱਪ ਤੇ ਇੱਕ ਆਪਾਂ ਪਾਣੀ ਨਹੀਂ ਪਾਉਂਦੇ ਤੇ ਫਿਰ ਇਹ ਵਾਲਾ ਨੁਕਸਾਨ ਹੋਣ ਦਾ ਬਹੁਤ ਹੁੰਦਾ ਚਾਂਸ। ਆਪਾਂ ਫਿਰ ਵੀ ਮੈਂ ਇੱਦਾਂ ਘੇਰੇ ਬਣਾਤੇ ਸੀਗੇ, ਮਿਰਚਾਂ ਨਾ ਖਰਾਬ ਹੋਣ ਬਈ, ਤੇ ਲਾਈਨਾਂ ਵਿੱਚ ਲਾਏ ਸੀ ਆਪਾਂ, ਊਂ ਤਰਤੀਬ ਵਾਈਜ਼ ਹੀ ਲਾਏ ਸੀ ਆਪਣੇ, ਤਾਂ ਬਚਾਅ ਹੋ ਗਿਆ। ਅਗਰ ਆਪਾਂ ਊਗੜੇ ਦੂਗੜੇ ਲਾ ਦਿੰਦੇ, ਫੇਰ ਨਹੀਂ ਸੀ ਬਚਣੀਆਂ ਸ਼ਿਮਲਾ ਮਿਰਚਾਂ। ਤੇ ਹੁਣ ਇਹ ਰੈੱਡ ਹੋ ਰਹੀਆਂ ਨੇ ਸ਼ਿਮਲਾ ਮਿਰਚਾਂ ਵੀ। ਇਹ ਪਿਆਜ਼ ਆਪਣੇ ਅਮਰੂਦ ਵਾਲੇ ਹਲੇ ਭੂਕਾਂ ਵੀ ਹਰੀਆਂ ਨੇ, ਥੋੜ੍ਹੇ ਪਿੱਛੋਂ ਲਾਏ ਸੀ, ਇਹ ਆਪਾਂ ਬਾਅਦ ਚ ਪੱਟਾਂਗੇ। ਤੇ ਜਿਹੜੇ ਆਪਾਂ ਉਹ ਦੋ ਕਿਆਰੀਆਂ ਦੇ ਪੱਟ ਲਏ ਆ ਤੇ ਉਹ ਆਪਣੇ ਵਧੀਆ ਹੋ ਗਏ ਇੰਨੇ ਪਿਆਜ਼। ਇਹ ਐਕਸਪੈਰੀਮੈਂਟ ਸੀ ਫਸਟ ਟਾਈਮ, ਬਹੁਤ ਵਧੀਆ ਹੋ ਗਏ। ਤੁਸੀਂ ਵੀ ਆਪਣੇ ਟੈਰਸ ਗਾਰਡਨ ਜਾਂ ਆਪਦੀ ਘਰੇਲੂ ਬਗੀਚੀ ਵਿੱਚ ਜ਼ਰੂਰ ਛੋਟੀਆਂ ਛੋਟੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਰੋਜ਼ਮੱਰਾ 'ਚ, ਪਿਆਜ਼ ਤਾਂ ਹਰ ਰੋਜ਼ ਤਿੰਨ ਚਾਰ ਟਾਈਮ ਆਪਾਂ ਯੂਜ਼ ਕਰਦੇ ਹਾਂ ਰਸੋਈ ਵਿੱਚ, ਤੇ ਲਾਲ ਪਿਆਜ਼ ਆ ਵਧੀਆ, ਜ਼ਰੂਰ ਬੀਜੋ ਜੀ। ਹੋਰ ਵੀ ਆਪਣੇ ਹਲੇ ਇੱਥੇ ਨਾ ਗਮਲਿਆਂ 'ਚ, ਟੱਬਾਂ 'ਚ ਤੇ ਇਹਦੇ ਵਿੱਚ ਵੀ ਲੱਗੇ ਹੋਏ ਨੇ। ਪਹਿਲਾਂ ਇਹ ਥੋੜ੍ਹੇ ਜਿਹੇ ਹੋ ਜਾਣ।